पंजाब इलाका गोबिंद नगर तारीख सात जून दो हजार पची इस घरों बहुत ज्यादा बदबू आ रही है बदबू इतनी ज्यादा है कि पुलिस को भी बिना मुंह टके खड़े नहीं होया जा रहा घर के बार भीड़ ही भीड जमा हो चुकी है ਇਹ ਬਦਬੂ ਕਾਦੀ ਹੈ ਇਸ ਰਹੱਸੇ ਤੋਂ ਪਰਦਾ ਉਠਾਉਣੇ ਵਾਲਾ ਹੈ ਕਿਉਂਕਿ ਪੁਲਿਸ ਨੇ ਦਰਵਾਜ਼ਾ ਖੋਲ ਲਿਆ ਹੈ ਤੇ ਹੁਣ ਅੰਦਰ ਸ਼ੁਰੂ ਹੋਏਗਾ ਸਰਚ ਆਪਰੇਸ਼ਨ ਪੁਲਸ ਘਰ ਦੇ ਅੰਦਰ ਮੌਜੂਦ ਸੀ ਤੇ ਅਦਰ ਘਰ ਦੇ ਬਾਹਰ ਚੀਖ ਚਹਾੜਾ ਮਚਿਆ ਹੋਇਆ ਸੀ ਭਾਰੀ ਗਿਣਤੀ ਚ ਲੋਕ ਜਮਾ ਹੋਏ ਹੋਏ ਸੀ ਕਿ ਅਖਰਕਾਰ ਇਸ ਘਰ ਦੇ ਅੰਦਰ ਜਿਹੜਾ ਕੀ ਹੋਇਆ ਕਿ ਜਿਹੜਾ ਇਨਾ ਕਹਰਾਮ ਮਚਿਆ ਹੋਇਆ ਹੈ ਅਚਨਕ ਘਰ ਦੇ ਅੰਦਰ ਉਹ ਇਹੋ ਜੀ ਗੱਲ ਬਾਤ ਆਈ ਕਿ ਪੂਰਾ ਇਲਾਕਾ ਘਰ ਵੱਲ ਨੂੰ ਤੁਰਨ ਲੱਗ ਪਿਆ ਹੈ ਕਿਉਂਕਿ ਕਾਰ ਦੇ ਅੰਦਰੋਂ ਮਿਲੀ ਹੈ ਸਾਹੀਨਾਮ ਦੇ ਨੌਜਵਾਨ ਦੀ ਲਾਸ਼ ਇਸ ਲਾਸ਼ ਨੂੰ ਕੱਢਣ ਲਈ ਘਰ 'ਚ ਖੁਦਾਈ ਕਰਨੀ ਪਈ ਹੈ ਪਰ ਅਖਰਕਾਰ ਹੋਇਆ ਕਿ ਜੋ ਇੱਕ ਕਾਰ ਦੇ ਵਿੱਚ ਇੱਕ 18 ਸਾਲ ਦੇ ਨੌਜਵਾਨ ਨੂੰ ਮਾਰ ਕੇ ਦੱਬ ਦਿੱਤਾ ਗਿਆ ਪੁਲਸ ਨੇ ਜਦੋਂ ਇਹ ਲਾਸ਼ ਬਾਹਰ ਲਿਆਂਦੀ ਮਾਂ ਦਾ ਕਲੇਜਾ ਫਟ ਗਿਆ ਕਿਉਂਕਿ ਜਿਸ ਪੁੱਤ ਨੂੰ ਉਸਨੇ ਰਮਾਨਾ ਨਾਲ ਪਾਲਿਆ ਸੀ ਅੱਜ ਉਹ ਪੁੱਤ ਇਸ ਦੁਨੀਆ ਚ ਨਹੀਂ ਰਿਆ ਔਰ ਉਸ ਦੀ ਆਪਣੀ ਹੀ ਮੁਹੱਬਤ ਉਸ ਦੇ ਕਤਲ ਦੀ ਵਜ੍ਹਾ ਬਣ ਗਈ ਹੈ ਕੱਲੀ ਮਾਂ ਨਹੀਂ ਬਲਕਿ ਉਸ ਦੀਆਂ ਤਿੰਨ ਭੈਣਾਂ ਦਾ ਵੀ ਰੋ ਰੋ ਕੇ ਬੁਰਾ ਹਾਲ ਹੈ ਕਿਉਂਕਿ ਅੱਜ ਵੀਰਾ ਸਦਾ ਵਾਸਤੇ ਮੋਦੀ ਅਗੋਚ ਚਲਾ ਗਿਆ ਹੈ लाश मिल चुकी थी हुन ਅਗਲੀ ਪਰਤਾਲ ਸ਼ੁਰੂ ਹੋ ਚੁਕੀ ਹੈ ਕਿ ਆਖਰਕਾਰ ਅਜੀਹਾ ਹੋਇਆ ਤੇ ਹੋਇਆ ਕਿਉਂ ਪੁਲਿਸ ਨੇ ਇਸ ਘਰ ਦੀ ਤਲਾਸ਼ੀ ਵੀ ਲਈਤੀ ਹੈ ਤੇ ਪੁੱਛਗਿੱਛ ਵੀ ਕੀਤੀ ਤੇ ਪਤਾ ਲੱਗਿਆ ਕਿ ਦਰਸਾ 18 ਸਾਲ ਦੇ ਸਾਹਿਲ ਜਿਸ ਦਾ ਬਟਾਲਾ ਦੇ ਗੋਬਿੰਦਨਗਰ ਦੀ ਇੱਕ ਲੜਕੀ ਦੇ ਨਾਲ ਪ੍ਰੇਮ ਪ੍ਰਸੰਗ ਚੱਲ ਰਿਹਾ ਸੀ ਉਮਰ ਘਟ ਹੋਣ ਦੇ ਬਾਵਜੂਦ ਉਸ ਦੀ ਮੰਗਣੀ ਉਸ ਲੜਕੀ ਨਾਲ ਹੋ ਗਈ ਸੀ ਤੇ ਸਾਹਿਲ ਦੋ ਦਿਨਾਂ ਤੋਂ ਘਰ ਨਹੀਂ ਆਇਆ ਸੀ ਤੇ ਉਸ ਦੀ ਮਾਂ ਉਸ ਨੂੰ ਲਬਦੀ ਲਬਦੀ ਉਸ ਦੀ ਮੰਗੇਤਰ ਦੇ ਘਰ ਪਹੁੰਚ ਗਈ ਤੇ ਜਦੋਂ ਘਰ ਦੇ ਅੰਦਰ ਗਈ ਤਾਂ ਉਸ ਨੂੰ ਬਦਬੂ ਆਈ ਪਰ ਆਪਣਾ ਪੁੱਤ ਕਿਤੇ ਦਿਖਾਈ ਨਹੀਂ ਦਿੱਤਾ ਉਸ ਨੇ ਫਿਰ ਪੁਲਸ ਨੂੰ ਖਬਰ ਦਿੱਤੀ ਤੇ ਜਦੋਂ ਪੁਲਸ ਨੂੰ ਖਬਰ ਮਿਲੀ ਤਾਂ ਫਿਰ ਪੁਲਸ ਵੀ ਮੌਕੇ ਤੇ ਪਹੁੰਚ ਗਏ ਹੁਣ ਸਾਰੀ ਕਹਾਣੀ ਸਾਹਮਣੇ ਆ ਚੁੱਕੀ ਹੈ ਦਰਅਸਲ ਇਸ ਦੀ ਮੰਗਣੀ ਜਿਸ ਲੜਕੀ ਨਾਲ ਹੋਈ ਸੀ ਉਸ ਲੜਕੀ ਤੇ ਉਸ ਦੀ ਮਾਂ ਨੇ ਰਲ ਕੇ ਇਸ ਦੇ ਪੁੱਤ ਦਾ ਕਤਲ ਕਰ ਦਿੱਤਾ ਔਰ ਗੱਲ ਬਾਹਰ ਨਾ ਨਿਕਲੇ ਇਹ ਕਰਕੇ ਇਸ ਦੇ ਪੁੱਤ ਨੂੰ ਉਹਨਾਂ ਨੇ ਆਪਣੇ ਘਰ ਖੱਡਾ ਖੋਦ ਕੇ ਥੱਲੇ ਦਬ ਦਿੱਤਾ ਕਿਉਂਕਿ ਮਾਂ ਦੀਆਂ ਅੰਦਰਾਂ ਨੂੰ ਸਭ ਕੁਝ ਪਤਾ ਚੱਲ ਜਾਂਦਾ ਹੈ ਤੇ ਮਾਂ ਨੂੰ ਅਹਿਸਾਸ ਹੋਇਆ ਕਿ ਉਸ ਦੇ ਪੁੱਤ ਦਾ ਕੁਛ ਨਾ ਕੁਛ ਮਾੜਾ ਜ਼ਰੂਰ ਹੋਇਆ ਔਰ ਘਰ ਚੋਂ ਆਈ ਬਦਬੂ ਨੇ ਉਹ ਦੇ ਸ਼ੱਕ ਨੂੰ ਹੋਰ ਪੱਕਾ ਕਰ ਦਿੱਤਾ ਪੁਲਿਸ ਆਈ ਤਾਂ ਫੇ ਘਰ ਦੀ ਤਲਾਸ਼ੀ ਲਈ ਗਈ ਫੇ ਖੁਦਾਈ ਕੀਤੀ ਗਈ ਤੇ ਲਾਸ਼ ਮਿਲ ਗਈ ਹੁਣ ਪੁਲਿਸ ਬਾਕੀ ਰੋਪੀਆਂ ਦੀ ਤਲਾਸ਼ ਕਰ ਰਹੀ ਹੈ ਆਓ ਤੁਹਾਨੂੰ ਦਿਖਾਨੇ ਆ ਪਰਿਵਾਰ ਨੇ ਕੀ ਦੱਸਿਆ ਤੇ ਪੁਲਿਸ ਨੇ ਕੀਤੀ ਹੈ ਕੀ ਕਾਰਵਾਈ ਦਰਿਕ ਮੇਲ ਪੰਜਾਬੀ ਟੀਵੀ ਦੇ ਲਈ ਬਟਾਲਾ ਤੋਂ ਰੋਹਿਤ ਗੋਪਤਾ ਤੇ ਸੰਤਨੀ ਕੇ ਚਿਪੋਰਟ ਜੀ ਆ ਕੁੜੀ ਨੇ ਸੱਦਿਆ ਘਰ ਇਹਨੇ ਮੇਰਾ ਪੁੱਤ ਮਰਵਾ ਦਿੱਤਾ ਕੁੜੀ ਨਾਲ ਕੀ ਰਿਸ਼ਤਾ ਹੈ ਕੁੜੀ ਨੇ ਮੰਗੜੀ ਕੀਤੀ ਜਬਰਦਸਤੀ ਮੈਨੂੰ ਫੋਨ ਕਰ ਕਰ ਕੇ ਕਹਿੰਦੇ ਜੇ ਇਹਦਾ ਵਿਆਹ ਕਰ ਦੋ ਜੇ ਚੇਤੀ ਦੇ ਵਿਆਹ ਕਰ ਦੋ ਮੈਂ ਮੇਰਾ ਪੁੱਤ ਜੀ ਨਹੀਂ ਲੈਣੇ ਜੋਗਾ ਇਹ ਮੇਰਾ ਪੁੱਤ ਨਹੀਂ ਇਹ ਨਹੀਂ ਜੋਗਾ ਮੈਂ ਅਜੇ ਨਹੀਂ ਕਰ ਰਹਾ ਇਹ 18 ਸਾਲ ਉਮਰ ਨਹੀਂ ਹੋਈ ਮੰਨਦੀ ਨਹੀਂ ਜਨਾਨੀ ਬੜੀ ਛੇਤੀ ਮੇ ਵਿਆਹ ਮੰਗਦੀ ਥੋੜੇ ਦਿਨ ਪਹਿਲਾਂ ਫੇਰ ਮੈਨੂੰ ਫੋਨ ਕੀਤਾ ਤਿੰਨ ਦਿਨ ਪਹਿਲਾਂ ਮੈਂ ਆ ਮੰਗਦੀ ਰਹੀ ਸੀ ਤੇ ਦੋ ਚੇਤੀ ਕੀ ਆਈ ਇੱਕ ਵਾਰੀ ਰਾਤ 9 ਵਜੇ ਨਾ ਇੱਕ ਵਾਰੀ 9 ਵਜੇ ਨਾ ਗੇੜੀ ਮਾਰੀ ਇੱਕ ਵਾਰੀ 10 ਵਜੇ ਨਾ ਮਾਰੀ ਆ ਜਨਾਨੀ ਆਈ ਆ ਘਰ ਆਣ ਕੇ ਪਤਾ ਨਹੀਂ ਅੰਦਰੋਂ ਪੈਸੇ ਪੂਹੇ ਕੱਢ ਕੇ ਲੈ ਕੇ ਗਈ ਆ ਪਰ ਇਹਨੇ ਖੋਲ ਕੇ ਬੂਆ ਕਿਹਨੂੰ ਦੱਸਿਆ ਨਹੀਂ ਆ ਮੈਂ ਤੇ ਕੱਲ ਦੀ ਨਬੰਡੀ ਆਪਣੇ ਪੁੱਤ ਨੂੰ ਇਹਨੇ ਦੱਸਿਆ ਨਹੀਂ ਜਨਾਨੀ ਨੇ ਕੇ ਅੰਦਰ ਇਹ ਕਰ ਦਿੱਤਾ ਮੇਰਾ ਪੁੱਤ ਜਮੀ ਜਿੱਦਾਂ ਆ ਕੇ ਕਾਪੂਰੀ ਹੋੜਾ ਆਏ ਮੈਂ ਇਕੱਲੀ ਧੋੜੀ ਭੱਜੀ ਫਿਰਦੀ ਕਿੰਨਾ ਸੁਭਾਇਆ ਡੇੜੇ ਕਿ ਮੈਂ ਨਾ ਹੋ ਗਿਆ ਮੈਂ ਕੀਤਾ ਧੀਵਾਰੀ ਇਹਦੇ ਨਾਲ ਮਿਲਿਆ ਤੇ ਨੇ ਮੰਗਣੀ ਕਰਵਾ ਲਈ ਉਹਨੇ ਕਹਿੰਦਾ ਮੰਮੀ ਮੈਨੂੰ ਪਸੰਦ ਆਵਾ ਉਹ ਕੁੜੀ ਵੀ ਇਹਦੇ ਗਲੋਂ ਨਹੀਂ ਹਿਲਾਤਦੀ ਆਂਦੀ ਤੂੰ ਆਪਣੇ ਕਰ ਗੱਲ ਕਰ ਮੈਂ ਮੈਨੂੰ ਨਹੀਂ ਪਸੰਦ ਤੇ ਕਾਦਨੋ ਛੋਟੀ ਜੀ ਮੇਰਾ ਮੁੰਡਾ ਦੇ ਕਿੱਡਾ ਜਵਾਨ ਮੈਂ ਮੁਕੌਲ ਕਰਿਆ ਕਰਨਾਂ ਨਸਾਂ ਦੇ ਇਹਦਾ ਜਵਾਨ ਪੁੱਤ ਮੇਰਾ ਕਾਕੇ ਵੈਗੀ ਜਨਾਨੀ ਪਰਵਾਰ ਚ ਜਨਾਨੀ ਆਪਣੇ ਸਹੁਰੇ ਰ ਸਾਸ ਸਹੁਰੇ ਨਾਲ ਲੱਗ ਰਹੇ ਨੇ ਦੋ ਵੇ ਮਾਵਾਂ ਆਤੀਆਂ ਜੀ ਤੁਹਾਡੇ ਪਰਿਵਾਰ ਚ ਕਿੰਨੇ ਨੇ ਮੇਰੇ ਪਰਿਵਾਰ ਚ ਮੇਰਾ ਸੋਹਰਾ ਵਾ ਮੇਰੀਆਂ ਬੇਟੀਆਂ ਤੇ ਨਾਲ ਇੱਕ ਛੋਟੇ ਦਾ ਮੁੰਡਾ ਮੇਰੇ ਕੋਲ ਇੱਕੋ ਬੇਟਾ ਹੈ ਹਾਂ ਜੀ ਹਾਂ ਜੀ ਮੇਰਾ ਇੱਕੋ ਹੀ ਇੱਕ ਛੋਟੇ ਮੇਰੇ ਦੇਰ ਦਾ ਬੇਟਾ ਵਾ ਮੰਗ ਕੀ ਕਰਨੇ ਇਨਸਾਫ ਮੰਗਦੇ ਮੇਰੇ ਪੁੱਤ ਤੇ ਨਹੀਂ ਗਏ ਕਿ ਕੋਈ ਕੁਝ ਨਹੀਂ ਮੰਗਦੇ ਇਨਸਾਫ ਚਾਹੀਦਾ ਮੇਰੇ ਪੁੱਤ ਤੇ ਜੋ ਕੀਤਾ ਵਾ ਮੇਰੇ ਪੁੱਤ ਨੇ ਮਾਰਾ ਕੀਤਾ ਨੇ ਮੈਨੂੰ ਬੁੱਢੀ ਨੇ ਇਹ ਬੁੱਢੀ ਨੇ ਘੜੀ ਤੇ ਘੜੀ ਸਜ਼ਾ ਜੋ ਕੀਤਾ ਜਾਂਦਾ ਕੀ ਕਰੋ ਇਹਦੇ ਨਾਮ ਮੇਰੇ ਬੱਚੇ ਨੂੰ ਮੋੜ ਦਿਓ ਮੈਂ ਕੁਝ ਨਹੀਂ ਮੰਗ ਰਹੀ ਕਿ ਹਾਏ ਮੇਰਾ ਨਾ ਮੁਕੱਦਰ ਉਹਨਾਂ ਨੇ ਇਦਾਂ ਕੀਤਾ ਜਿਵੇਂ ਪਹਿਲਾਂ ਦੇ ਮੁੰਡੇ ਕੁੜੀ ਮਤਲਬ ਕਿ ਇੱਕ ਦੂਜੇ ਨੂੰ ਪਸੰਦ ਕਰਦੇ ਸੀ ਤੇ ਕੁੜੀ ਇੱਕ ਦਿਨ ਸਾਡੇ ਘਰੇ ਗਈ ਤੇ ਇਹਨੇ ਮੰਗਰੇ ਨਾਲ ਆਈ ਉਹਨਾਂ ਨੂੰ ਫੋਨ ਕੀਤਾ ਉਹਦੇ ਮੰਮੀ ਡੈਡੀ ਨੂੰ ਕਿ ਆ ਤੁਹਾਡੀ ਕੁੜੀ ਆਈ ਆ ਤੇ ਇਹ ਮਤਲਬ ਕਿ ਕੀ ਕਰਨਾ ਹੈ ਜੀ ਦੱਸ ਉਹਨਾਂ ਨੇ ਮੁੰਡੇ ਇਹ ਗੱਲ ਆਖਿਆ ਕਿ ਚਲੋ ਅਸੀਂ ਉਹਨਾਂ ਨੂੰ ਕਿਹਾ ਕਿ ਚਲੋ ਤੁਹਾਡੀ ਇੱਜ਼ਤ ਹਾਰੇ ਕਦੀ ਧੀਆ ਪੈਣ ਦੀ ਇੱਜ਼ਤ ਹਾਰੇ ਕਦੀ ਹੁੰਦੀ ਹੈ ਤੇ ਇਹਨਾਂ ਨੂੰ ਕਿਹਾ ਕਿ ਚਲੋ ਤੁਸੀਂ ਰਿਸ਼ਤਾ ਕਰ ਲਓ ਇਹਨਾਂ ਨੇ ਰਿਸ਼ਤਾ ਕੀਤਾ ਹੱਲੇ ਸਾਡੇ ਕੋਲ ਜੜੀਆਂ ਫੋਟੋਆਂ ਨੇ ਰੋਕੇ ਦੀਆਂ ਉਹੀ ਹੈਗੀਆਂ ਆ ਇਹਨਾਂ ਨੇ ਅੱਜ ਇਹ ਰੋਕਾ ਕਰਕੇ ਮੁੜ ਕੇ ਅੱਜ ਸਾਡਾ ਆਪਣੇ ਹੋ ਮਾਰ ਕੇ ਸੰਦਰ ਨਾ ਪਤਾ। ਉਹ ਮੁੰਡੇ ਦੀ ਉਮਰ ਕੋਈ 18 ਸਾਲ ਹੈਗੀ। 18 ਸਾਲ ਦੀ ਆਈ ਹੈ। ਕੁੜੀ ਦੀ ਵੀ ਇਹ ਲਿਖਿਆ ਜੀ 18 ਸਾਲ। ਇਹ ਮੁੰਡਾ ਕਿੱਥੇ ਰਹੇ ਹੋਣਾ? ਇਹ ਮੁੰਡਾ ਇਹ ਪ੍ਰੇਮ ਨਗਰ ਦਾ ਹੈ। 2 ਨੰਬਰ ਗਲੀ। ਫੜਿਆ ਜੇ ਇਹਨਾਂ ਦੇ ਸਿਰਫ ਜਿਹੜੀ ਮੁੰਡੇ ਦੀ ਇਹਦੀ ਕੁੜੀ ਦੀ ਮਾਂ ਆ ਬੱਸ ਉਹਨੂੰ ਫੜਿਆ ਜੇ ਬਾਕੀ ਸਾਰੇ ਜੀ ਕੋਰੋਂ ਫਰਾਗ। ਹਾਂਜੀ। ਨਹੀਂ ਹੱਲੇ ਕੁਝ ਨਹੀਂ ਕੱਢਿਆ ਗਿਆ। ਮੰਮੀ ਤੁਹਾਨੂੰ ਪਤਾ ਲੱਗਦਾ ਕਿ ਫਾਈਲ ਅੰਦਰ 스멜 ਆਉਂਦੀ ਹੈ ਜ ਬਹੁਤ ਜਿੰਗੰਦੀ ਤੁਸੀਂ ਆਪ 스멜 ਲੈ ਸਕਦੇ ਹੋ। ਮੈਂ ਕਿ ਗੇਟ ਲੱਗੇ ਹੋ ਜ 스멜 ਆਉਂਦੀ ਕੋਈ ਗੰਦੀ 스멜 ਆਉਂਦੀ। ਮੇਰਾ ਨਾਮ ਸਾਹਿਲ ਮੱਟੂ। ਮੁੰਡਾ ਪਰਦਾ ਹੀ ਇਹ ਪਰਦਾ ਹੀ 10ਵੀਂ ਪੜਨ ਰਿਹਾ ਹੈ। ਉਹਨਾਂ ਦੇ ਫਾਦਰ ਤੇ ਗੁੰਗੇ ਹੀ ਨੇ ਉਹ ਮਤਲਬ ਕਿ ਭੇਡ ਦਾ ਕੰਮ ਕਰਦੇ। ਇਹ ਕਿੱਥੋਂ ਮਾਮਲਾ ਜੀ? ਸਾਨੂੰ ਕਰੀਬ 2:00 ਵਜੇ ਇੱਕ ਇਤਲਾਹ ਮਿਲੀ ਆ ਕਿ ਇੱਕ ਸ਼ਾਹਿਲ ਨਾਮ ਦਾ ਮੁੰਡਾ ਜਿਹੜਾ ਕਿ ਜਦੀ ਇੰਗੇਜਮੈਂਟ ਹੈ ਨਿਊ ਗੋਵਿੰਦਨਗਰ ਦੇ ਉਹ ਹਿੱਆ ਇੰਗੇਜਮੈਂਟ ਹੋਈ ਆ ਚਰਨਜੀਤ ਦੀ ਲੜਕੀ ਨਾਲ ਉਹ ਕਿਤੇ ਐਤਵਾਰ ਦਾ ਉਹਦੇ ਨਾਲ ਘੁੰਮਣ ਗਿਆ ਉਹ ਅੱਜ ਜਿਹੜੀ ਲੜਕੀ ਦੀ ਮਾਤਾ ਉਹਨਾਂ ਦੇ ਘਰੇ ਗਈ ਆ ਤੇ ਉਹਦੀ ਮਾਤਾ ਨੇ ਪੁੱਛਿਆ ਅੱਗੇ ਵੀ ਆਣ ਜਾਣ ਹੋਣਾ ਜੀ ਉਹਨਾਂ ਨੇ ਪੁੱਛਿਆ ਵੀ ਲੜਕਾ ਕਿੱਥੇ ਆ ਉਹ ਕਹਿੰਦਾ ਘੁੰਮਣ ਗਿਆ ਉਹ ਕੁਦਰਤੀ ਉਹ ਜਿਲੇ ਮਾਤਾ ਆ ਗਈ ਆ ਤੇ ਉਹਦੀ ਮਾਤਾ ਵੀ ਲੜਕੇ ਦੀ ਸ਼ਾਹਿਲ ਦੀ ਨਾਲ ਹੀ ਆ ਗਈ ਪਿੱਛੇ ਉਹ ਦੇਖਿਆ ਜਿਹੜੇ ਘਰ ਦੇ ਲੱਗਿਆ ਤੇ ਉਹਨੂੰ ਸਮੈਲ ਆ ਰਹੀ ਸੀ ਤਾਂ ਹਿਊਮਨ ਬੋਡੀ ਦੀ ਆ ਠੀਕ ਆ ਉਹ ਉਸੇ ਵੇਲੇ ਉਹਨੇ ਥਾਣੇ ਤਲਾਹ ਦਿੱਤੀ ਆ ਤਾਂ ਉਸੇ ਮੌਕੇ ਤੇ ਅਸੀਂ ਸਾਰੇ ਨਹਿਰ ਤਸਿਲਦਾਰ ਦੀ ਹਾਜ਼ਰੀ ਪਹੁੰਚ ਗਏ ਇੱਥੇ ਉਸ ਤੋਂ ਬਾਅਦ ਐਫ ਆਰ ਦਰਜ ਕੀਤੀ ਆ ਕਤਲ ਦੀ ਤੇ ਇੱਕ ਸਰ ਡੈੱਡ ਬੋਡੀ ਕਿੱਦਾਂ ਮਿਲਦੀ ਕਿੱਥੋਂ ਮਿਲਦੀ ਡੈੱਡ ਬੋਡੀ ਜਿਹੜੀ ਆ ਉਹਨਾਂ ਨੇ ਦਫਨਾਈ ਵੀ ਉਹਦਾ ਆਪਣੇ ਘਰ ਦੇ ਅੰਦਰ ਟੋਇਆ ਪਟਕੀ ਉੱਥੋਂ ਅਸੀਂ ਕੱਢ ਕੇ ਲਿਆਇਆ ਉਹ ਪਰਚਾ ਦਿੱਤਾ ਤਿੰਨ ਬੰਦਿਆਂ ਦੇ ਬਾਈ ਨੇਮ ਪਰਚਾ ਦੋ ਅਨਨੋਨ ਤੇ ਆ ਬਾਕੀ ਪੋਸਟਮਾਨ ਨੂੰ ਕਰਾਉਣ ਤੋਂ ਬਾਅਦ ਜੋ ਆਏਗਾ ਉਹ ਰੈਸਟ ਕੋਈ ਕੀਤਾ ਅਜੇ ਰੈਸਟ ਕੁਝ ਨਹੀਂ ਹੋਇਆ ਜਿਹੜਾ ਰੈਸਟ ਹੋਏਗਾ ਤਾਂ ਜ਼ਰੂਰ